ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਬਾਈ ਜੀ ਅੱਜ ਆਪਾਂ ਗੱਲ ਕਰਨ ਲੱਗੇ ਆਂ ਵੀ ਆਪਾਂ ਹੁਣ ਟਾਈਮ ਆਇਆ ਜਿਹੜਾ ਗਾਹਾਂ 10ਵੇਂ ਮਹੀਨੇ ਜ਼ਿਆਦਾਤਰ ਜਾਂ 9ਵੇਂ ਦੇ ਐਂਡ ਤੇ ਕਈ ਵੀਰਾਂ ਨੇ ਗਾਵਾਂ ਖਰੀਦਣੀਆਂ ਹੋਣੀਆਂ। ਸਾਰਿਆਂ ਨੂੰ ਔਖਾ ਕੰਮ ਡੈਰੀ ਦੇ ਵਿੱਚ ਆ ਜਿਹੜਾ ਸਭ ਤੋਂ ਵੱਡਾ ਤੇ ਪਹਿਲਾ ਕੰਮ ਆ ਜਿਹੜਾ ਡੈਰੀ ਦੇ ਵਿੱਚ, ਉਹ ਹੁੰਦਾ ਵੀ ਐਨੀਮਲ ਖਰੀਦਣੇ। ਜੇ ਆਪਾਂ ਨੂੰ ਚੰਗੇ ਐਨੀਮਲ ਤੇ ਵਧੀਆ ਐਨੀਮਲ ਮਿਲ ਗਏ ਤਾਂ ਆਪਣੀ ਡੈਰੀ ਲਾਈਨ ਤੇ ਚੜ ਜਾਂਦੀ ਹੈ ਬਾਈ। ਸਾਰਿਆਂ ਨੂੰ ਟਫ ਕੰਮ ਆ ਇਹ ਡੈਰੀ ਦੇ ਵਿੱਚ ਅੱਜ ਦੀ ਘੜੀ, ਕਿਉਂ ਪੈਸੇ ਜ਼ਿਆਦਾ ਲੱਗਦੇ ਆ, ਗਾਵਾਂ ਮਹਿੰਗੀਆਂ ਗੀਆਂ, ਕੋਈ ਵੀ ਐਨੀਮਲ ਖਰੀਦਣਾ ਮਹਿੰਗਾ ਗਾ, ਤੇ ਜੇ ਆਪਾਂ ਨੂੰ ਮਾੜਾ ਐਨੀਮਲ ਮਿਲ ਜੇ ਤਾਂ ਆਪਣਾ ਮਨ ਫਿੱਕਾ ਪੈ ਜਾਂਦਾ ਡੈਰੀ ਤੋਂ ਬਾਈ। ਜੇ ਆਪਾਂ ਤਿੰਨ ਚਾਰ ਐਨੀਮਲ ਲੈਣੇ ਆ, ਜੇ ਉਹਦੇ 'ਚ ਇੱਕ ਅੱਧਾ ਹੀ ਮਾੜਾ ਆ ਗਿਆ ਤਾਂ ਵੀ ਆਪਣਾ ਮਨ ਫਿੱਕਾ ਪੈ ਜਾਂਦਾ। ਫਿਰ ਮੈਂ ਇੱਕ ਗੱਲ ਹੋਰ ਕਹਿ ਸਾਰੇ ਵੀਰਾਂ ਨੂੰ, ਕੋਈ ਵੀ ਵੀਰ ਹੁਣ ਖਰੀਦਦਾ, ਕੋਈ ਵੀ ਐਨੀਮਲ ਖਰੀਦਦਾਗਾ, ਆਹ ਮਹੀਨਾ ਤਾਂ ਹਜੇ ਰੁਕ ਜਾਓ, ਮੱਖੀ ਮੱਛਰ ਤੇ TDS ਵਗੈਰਾ ਚੱਲੀ ਜਾਂਦੀ ਆ, ਪਸ਼ੂ ਬਿਮਾਰ ਵਾਲੇ ਹੁੰਦੇ ਆ। ਇਦੋਂ ਅਗਲੇ ਮਹੀਨੇ ਖਰੀਦੋਗੇ ਜੇ ਤੁਸੀਂ ਐਨੀਮਲ, ਤਾਂ ਗੱਲ ਦਾ ਧਿਆਨ ਰੱਖਿਓ। ਬਾਕੀ ਸਿੰਪਟਮ ਦਿਖਾਵਾਂਗੇ ਤੁਹਾਨੂੰ ਵੀ ਆਪਾਂ ਕਿਹੋ ਜਿਹੀਆਂ ਗਾਵਾਂ ਖਰੀਦਣੀਆਂ। ਗੱਲ ਦਾ ਇਹ ਧਿਆਨ ਰੱਖਣਾ ਤੁਸੀਂ ਵੀ ਜਿਹੜਾ ਵੀ ਐਨੀਮਲ ਲੈਣਾਗਾ ਤੁਸੀਂ, ਚਾਹੇ ਪਹਿਲੇ ਸੂਏ ਲੈ ਲਓ, ਚਾਹੇ ਦੂਜੇ, ਚਾਹੇ ਤੀਜੇ ਸੂਏ ਤੱਕ ਵੀ ਐਨੀਮਲ ਖਰੀਦ ਸਕਦੇ ਹੋ। ਤੀਜੇ ਚੌਥੇ ਸੂਏ ਵੀ ਜੇ ਕਿਸੇ ਨੇ ਸਟਾਰਟ ਕਰਨੀ ਹੈ ਡੈਰੀ, ਕੋਈ ਮਾੜਾ ਨਹੀਂ ਐਨੀਮਲ ਬਾਈ ਯਾਰ। ਕਿਉਂ ਲੰਮਾ ਟਾਈਮ ਜੇ ਆਪਾਂ ਵਧੀਆ ਪ੍ਰੋਪਰ ਫੀਡ ਪਾਉਣਾ, 10 10 11 11 ਸੂਏ, 12 12 15 15 ਸੂਏ ਦੁੱਧ ਦੇ ਜਾਂਦੇ ਐਨੀਮਲ। 11 12 ਸੂਏ ਤਾਂ ਆਮ ਹੀ ਦੁੱਧ ਦੇ ਜਾਂਦੇ ਐਨੀਮਲ ਬਾਈ, ਜੇ ਆਪਾਂ ਪ੍ਰੋਪਰ ਉਹਨਾਂ ਦੀ ਚੰਗੀ ਫੀਡ ਰੱਖਦੇ ਹਾਂ ਵਧੀਆ ਦੁੱਧ ਤੇ। ਤੇ ਚੌਥੇ ਪੰਜਵੇਂ ਸੂਏ ਤੇ ਕਰਦਾ ਪੀਕ ਤੇ ਜਾਂਦੇ ਐਨੀਮਲ ਦੁੱਧ ਦੀ। ਤੇ ਤਾਂ ਜੇ ਪਹਿਲੇ ਸੂਏ ਲੈਣੇ ਆ ਤਾਂ ਵੀ ਠੀਕ ਆ, ਜੇ ਦੂਜੇ ਸੂਏ ਤਾਂ ਵੀ। ਫੇਰ ਆਪਾਂ ਜੇ ਸੂਇਆ ਹੋਇਆ, ਕਈ ਵੀਰ ਕਹਿੰਦੇ ਆਪਾਂ ਤਾਂ ਚੋ ਕੇ ਲਿਆਵਾਂਗੇ ਯਾਰ। ਜਦੋਂ ਚੋ ਕੇ ਲਿਆਉਣਾ ਐਨੀਮਲ, ਜੇ ਆਪਾਂ ਮੰਡੀ 'ਚ ਜਾ ਵੜੇ, ਉੱਥੇ ਆਪਾਂ ਦੇਖ ਲਿਆ ਲੈ ਵੀ ਗਾਂ, ਅਗਲਾ ਕਹਿੰਦਾ ਯਾਰ ਬਾਈ 25 30 ਲੀਟਰ ਵਾਲੀ ਆਪਾਂ ਚੋਣ ਲੱਗ ਗਏ, 10 12 ਲੀਟਰ ਦੁੱਧ ਦੇਤਾ। ਉੱਥੇ ਸੌਦਾ ਨਾ ਕਰੋ ਤੁਸੀਂ, ਉਹਨੂੰ ਕਹੋ ਬਾਈ ਘਰੇ ਵੀ ਚੋਵਾਂਗੇ ਦੋ ਡੰਗ ਅਸੀਂ। ਜੇ ਤਾਂ ਉਹ ਏਖੜ ਉਖੜ ਨਹੀਂ ਲਾਈ, ਬੱਛਾ ਬੁੱਛਾ ਨਹੀਂ ਮਗਰ ਲਾਇਆ, ਫੇਰ ਤਾਂ ਠੀਕ ਆ, ਤੇ ਨਹੀਂ ਫਿਰ ਉਹਨੇ ਉਹਦੀ ਕਹਿ ਦੇਣਾ ਬਾਈ ਘਰੇ ਚੋਲੋ, ਤੇ ਨਹੀਂ ਉਹਨੇ ਹਿੱਲ ਜਾਣਾ ਬਾਈ। ਇਹ ਗੱਲ ਦਾ ਧਿਆਨ ਰੱਖਣਾ ਤੁਸੀਂ ਚੰਗੀ ਤਰ੍ਹਾਂ, ਤਿੰਨ ਡੰਗ ਐਨੀਮਲ ਚੋ ਕੇ ਲੈਣਾਗਾ ਜਿਹੜਾ ਸੂਇਆ ਹੋਇਆ ਐਨੀਮਲ ਲੈਣਾ। ਫਿਰ ਇੱਕ ਗੱਲ ਹੁੰਦੀ ਹੈ, ਕਈ ਐਨੀਮਲਾਂ ਦੇ ਜੇਰ ਰਹੀ ਹੁੰਦੀ ਹੈ। ਜਿਹੜੇ ਐਨੀਮਲ ਦੇ ਜੇਰ ਰਹੇ, ਕਈ ਵਾਰ 2-4 ਦਿਨ ਪਹਿਲੇ ਦੁੱਧ ਵੱਧ ਕੱਢ ਦਿੰਦਾ, ਮੁੜ ਕੇ ਦੁੱਧ ਡਾਊਨ ਹੁੰਦਾ ਜਾਂਦਾ ਹੌਲੀ ਹੌਲੀ। ਜੇ ਹੱਥ ਨਾਲ ਜੇਰ ਕਢਾਈ ਹੋਵੇ ਫਿਰ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਹੈ। ਉੱਥੇ ਤੁਸੀਂ ਦੇਖੋ ਮੱਖੀਆਂ ਭਿਣਕਦੀਆਂ ਹੋਣਗੀਆਂ ਸ਼ੂ ਤੇ ਜਾਂ ਸਮੈਲ ਆਉਂਦੀ ਹੋਊ ਮਗਰੋਂ। ਜੇ ਗੰਦੀ ਸਮੈਲ ਆਉਂਦੀ ਉਹਦੇ ਬੈਕ ਸਾਈਡ ਤੋਂ ਪਿਸ਼ਾਬ ਵਾਲੀ ਜਗ੍ਹਾ ਤੋਂ, ਫਿਰ ਤੁਸੀਂ ਉਹ ਗਾਂ ਤੇ ਅੰਦਾਜ਼ਾ ਲਾ ਲਓ ਵੀ ਜੇਰ ਨਹੀਂ ਪਈ ਉਹਦੀ, ਉਹੋ ਜਿਹਾ ਐਨੀਮਲ ਵੀ ਨਹੀਂ ਲੈਣਾ। ਮੰਡੀ ਦੇ ਵਿੱਚ ਕਈ ਵਾਰ ਐ ਬੱਚੇ ਕਟਰੂ ਵਗੈਰਾ ਜਾਂ ਬੱਚੇ ਵਗੈਰਾ ਲਾ ਕੇ ਵੇਚ ਦਿੰਦੇ ਆ ਬਾਈ ਐਨੀਮਲ। ਪਹਿਲਾਂ ਤਾਂ ਬੱਚੇ ਲਾਉਂਦੇ, ਹੁਣ ਤਾਂ ਕਈ ਬੱਚੀਆਂ ਵੀ ਲਾਉਣ ਲੱਗ ਗਏ, ਜਿਹੜੀਆਂ ਬੇਡੀਆਂ ਜਾਂ ਬੱਚੀਆਂ ਹੁੰਦੀਆਂ ਗੀਆਂ।
ਹੁਣ ਜਿਵੇਂ ਆਪਣੀ ਡੇਅਰੀ ਦੇ ਵਿੱਚ ਆ, ਕਈ ਵੀਰ ਵੱਛੇ ਵਗੈਰਾ ਲੈ ਜਾਂਦੇ ਆ, ਉਹਨਾਂ ਨੂੰ ਲੋੜ ਹੁੰਦੀ ਹੈ ਜਾਂ ਕਿਸੇ ਦੀ ਡੈਥ ਹੋ ਜਾਂਦੀ ਹੈ, ਕਹਿ ਦਿੰਦੇ ਆ ਵੱਛਾ ਦੇ ਦੇ ਯਾਰ। ਉੱਥੇ ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ ਵੀ ਉਹ ਵੇਚਣ ਵਾਸਤੇ ਲੈ ਕੇ ਜਾਂਦਾ ਜਾਂ ਘਰੇ ਰੱਖਣਾ ਉਹਨੇ ਬਈ ਯਾਰ। ਤਾਂ ਕਰਕੇ ਇਹ ਗੱਲ ਦਾ ਧਿਆਨ ਰੱਖਣਾ ਤੁਸੀਂ ਵੀ ਸੱਜਰ ਸੂਆ ਇਹ ਐਨੀਮਲ ਲੈਣਾਗਾ। ਹਾਂ, ਜੇ ਕੋਈ ਕਹਿ ਕੇ ਦਿੰਦਾ ਭਾਈ ਇਹਨੂੰ 3 ਮਹੀਨੇ ਹੋ ਗਏ ਸੂਈ ਨੂੰ, ਉਹੋ ਜਿਹਾ ਵੀ ਗੱਭਣ ਆ, ਫਿਰ ਉਹੋ ਜਿਹੇ ਤਰੀਕੇ ਨਾਲ ਉਹਦਾ ਐਨੀਮਲ ਲੈ ਲਓ ਤੁਸੀਂ। ਜਦੋਂ ਤੁਸੀਂ 10ਵੇਂ ਮਹੀਨੇ ਐਨੀਮਲ ਪਾਉਣਾ ਤਾਂ ਕੋਸ਼ਿਸ਼ ਕਰੋ ਵੀ ਸੱਜਰ ਐਨੀਮਲ ਪਾਓ, ਤਾਜ਼ੇ ਐਨੀਮਲ, ਜਾਂ ਤਾਂ ਸੂਣ ਚ 5-10 ਦਿਨ ਰਹਿੰਦੇ ਹੋਣ ਜਾਂ ਸੂਇਆ ਹੋਵੇ ਐਨੀਮਲ। ਕਿਉਂ 10ਵਾਂ 11ਵਾਂ 8 ਮਹੀਨੇ ਨੂੰ 7 ਮਹੀਨੇ ਪੂਰਾ ਦੁੱਧ ਦੇਣਾ ਉਹਨੇ। 7 ਮਹੀਨਿਆਂ ਦੇ ਵਿੱਚ ਜੇ ਤੁਸੀਂ 2 ਲੱਖ ਰੁਪਇਆ ਵੀ ਲਾਇਆ ਤਾਂ 2 ਲੱਖ ਤੁਹਾਡਾ ਵਾਪਸ ਕਰ ਦੂ ਜੀ ਚੰਗਾ ਐਨੀਮਲ ਆ। ਹੁਣ ਮੈਂ ਤੁਹਾਨੂੰ ਆਪਾਂ ਗਾਵਾਂ, ਮੈਂ ਅੱਜ ਵੀ ਸੰਦੀਪ ਦੇ ਫਾਰਮ ਤੇ ਆਇਆ ਸੀਗਾ, ਆਪਾਂ ਤੁਹਾਨੂੰ ਗਾਂ ਦਿਖਾਉਣਾ, ਇੱਥੇ ਫਾਰਮ ਤੋਂ ਹੀ ਲੈ ਲੈਂਦੇ ਆ ਪਹਿਲੇ ਦੂਜੇ ਸੂਏ ਗਾਂ। ਤੇ ਲੈ ਵੀ ਕਿਸ ਤਰ੍ਹਾਂ ਦੀ ਗਾਂ ਆਪਾਂ ਨੂੰ ਖਰੀਦਣੀ ਚਾਹੀਦੀ ਹੈ ਜ਼ਿਆਦਾਤਰ, ਮੈਂ ਉਹਦੇ ਬਾਰੇ ਗੱਲ ਸੁਣਨਾ ਨਾਲ ਗਾਵਾਂ ਦਿਖਾਉਣਾ, ਨਾ ਤੁਹਾਨੂੰ ਦੱਸਦਾ ਮੈਂ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਵਾਈਟ ਕਲਰ ਦੀ ਗਾਂ ਦਿਖਾਉਣ ਲੱਗਿਆ ਵੀਰੇ ਯਾਰ। ਇਹ ਡਰਾਈ ਬਸ ਹੋਣ ਵਾਲੀ ਆ ਗਾਂ, ਡਰਾਈ ਕਰਨੀ ਆ ਹੁਣ ਆਪਾਂ ਇਹ। ਇਹ ਗਾਂ ਦੇ ਤੁਸੀਂ ਐਂ ਦੇਖੋ ਲਓ ਵੀ ਇਹਦਾ ਸਭ ਤੋਂ ਪਹਿਲਾਂ ਗਾਂ ਦੇ ਜਿਹੜਾ ਆਪਾਂ ਦੇਖਣਾ ਅਡਰ ਦੇਖਣਾ ਗਾਂ ਦਾ ਵੀਰੇ ਯਾਰ, ਜਿੱਥੇ ਵੀ ਜਾ ਵੜੋ ਤੁਸੀਂ। ਬਾਕੀ ਸਿੰਪਟਮ HF ਤੇ ਬਲੈਕ ਐਂਡ ਵਾਈਟ ਹੁੰਦੀਆਂ, ਕਈ ਕਾਲੀਆਂ ਵੀ ਹੁੰਦੀਆਂ ਕੱਲੀਆਂ, ਕਈ ਵਾਈਟ ਹੁੰਦੀਆਂ, ਕਈ ਰੈੱਡ ਤੇ ਵਾਈਟ ਵੀ ਹੁੰਦੀਆਂ ਗੀਆਂ। ਇਹ ਸਾਰੀਆਂ HF 'ਚ ਹੀ ਆ ਜਾਂਦੀਆਂ ਗੀਆਂ। ਪੂਛ ਹੁੰਦੀ ਹੈ ਜਿਹੜੀ ਇਹਦੀ ਮੇਨ ਆ, ਇੱਥੋਂ ਗੋਡਿਆਂ ਤੱਕ ਹੀ ਆਉਂਦੀ ਹੁੰਦੀ ਹੈ, ਜ਼ਿਆਦਾ ਲੰਮੀ ਨਹੀਂ ਹੁੰਦੀ ਪੂਛ। ਤੇ ਜਿਹੜਾ ਅਡਰ ਹੁੰਦਾ ਇਹਦਾ ਦੇਖ ਲਓ ਬਾਈ, ਦੋ ਭਾਗ 'ਚ ਵੰਡਿਆ ਹੁੰਦਾ ਇਧਰੋਂ ਐਂ, ਖਾਸ ਕਰਕੇ ਦੋ ਭਾਗ 'ਚ ਅਡਰ ਵੰਡਿਆ ਹੁੰਦਾਗਾ। ਤੇ ਜਿਹੜੇ ਚਾਰੇ ਥਣ ਆ, ਅੰਗੂਠੇ ਜਿੱਡਾ ਥਣ ਹੋਣਾ ਚਾਹੀਦਾਗਾ ਐਨੀਮਲ ਦਾ। ਜਿਵੇਂ ਆ ਗਾਂ ਦੇ ਥਣ ਆ, ਇਹਦਾ ਅਡਰ ਬਹੁਤ ਸੋਹਣਾ ਗਾਂ ਦਾ। ਤੇ ਇਹ ਤਾਂ ਹੁਣ ਡਰਾਈ ਪੀਰੀਅਡ ਦੇ ਵਿੱਚ ਕਰਕੇ ਘੱਟ ਲੱਗਦਾ, ਲੇਵਾ ਸ਼ੋਅ ਕਰਦਾ, ਨਹੀਂ ਇਹਦਾ ਪੂਰਾ ਸਕੇਅਰ ਬਣਦਾਗਾ ਇਹਦਾ ਚਾਰੇ ਥਣਾਂ ਦਾ। ਚਾਰੇ ਥਣ ਤੁਸੀਂ ਐਂ ਦੇਖ ਲਓ ਦੂਰ ਦੂਰ ਆ ਵੀਰੇ, ਇੱਕੋ ਜਿਹੇ ਆ ਚਾਰੇ ਥਣ। ਮੇਨ ਗੱਲ ਇਹ ਹੋਣੀ ਚਾਹੀਦੀ ਹੈ ਵੀ ਚਾਰੇ ਥਣ ਜਿੰਨੀ ਦੂਰੀ ਤੇ ਹੋਣਗੇ ਉਨੇ ਦੁੱਧ ਜ਼ਿਆਦਾ ਹੋਊ ਐਨੀਮਲ ਦੇ। ਕਈ ਗਾਵਾਂ ਦੇ ਕੀ ਹੁੰਦਾ, ਪਿਛਲੇ ਥਣ ਨੇੜੇ ਹੋ ਜਾਂਦੇ ਆ, ਉਹ ਵੀ ਦਿਖਾਵਾਂਗੇ, ਪਰ ਉਹ ਗਾਵਾਂ ਦੇ ਵੀ ਜਦੋਂ ਸੂਣ ਦਾ ਟਾਈਮ ਹੁੰਦਾ ਥਣ ਦੂਰ ਕਰ ਲੈਂਦੀਆਂ ਹੈਗੀਆਂ ਗਾਵਾਂ। ਉਹਨਾਂ ਥੱਲੇ ਵੀ, ਉਹ ਵੀ ਇੱਕ ਬਰੀਡ ਆ, ਉਹਨਾਂ ਥੱਲੇ ਵੀ ਦੁੱਧ, ਉਹ ਵੀ HF 'ਚ ਹੀ ਆ ਜਾਂਦੀਆਂ ਜ਼ਿਆਦਾਤਰ। ਫਿਰ ਇੱਕ ਗੱਲ ਦਾ ਧਿਆਨ ਰੱਖਣਾ, ਜਿਹੜਾ ਇਹਦਾ ਲੇਵਾ ਹੋਊਗਾ ਇਹ ਸ਼ੂ ਕੰਨੀ ਨੂੰ ਜ਼ਿਆਦਾ ਜਾਵੇ ਬਾਈ ਯਾਰ। ਜਿੰਨਾ ਉੱਪਰ ਨੂੰ ਹੋਊ ਪਿਸ਼ਾਬ ਵਾਲੀ ਜਗ੍ਹਾ ਕੰਨੀ ਨੂੰ ਲੇਵੇ ਦੀ ਬਣਤਰ, ਓਨਾ ਹੀ ਦੁੱਧ ਜ਼ਿਆਦਾ ਹੋਊਗਾ, ਓਨਾ ਹੀ ਬੋਡੀ ਨਾਲ ਜ਼ਿਆਦਾ ਅਟੈਚ ਹੋਊਗਾ। ਤੇ ਜਿੰਨਾ ਇੱਧਰ ਨੂੰ ਤੁਸੀਂ ਐਂ ਦੇਖੋ ਇੱਧਰਲੇ ਪਾਸਿਓਂ, ਜਿੰਨਾ ਇੱਥੇ ਧੁੰਨੀ ਕੰਨੀ ਨੂੰ ਲੇਵਾ ਗਾਹਾਂ ਨੂੰ ਆ ਜਾਊਗਾ ਤੇ ਓਨਾ ਹੀ ਦੁੱਧ ਐਨੀਮਲ ਦੇ ਜ਼ਿਆਦਾ ਹੋਊਗਾ ਬਾਈ। ਇਹ ਗੱਲ ਮੈਂ ਦੇਖੀ ਆ ਪੂਰਾ ਤਜਰਬਾ ਕਰਕੇ, ਜਿਹਦਾ ਲੇਵਾ ਗਾਹਾਂ ਨੂੰ ਆ ਤੇ ਪਿੱਛੇ ਨੂੰ ਆ, ਉਹਦੇ ਥੱਲੇ ਦੁੱਧ ਜ਼ਿਆਦੇ ਆ, ਓਨੇ ਅਟੈਚ ਲੇਵਾ ਗਾ, ਲੰਮੇ ਟਾਈਮ ਦੁੱਧ ਦੇਣਗੇ ਲੇਵੇ ਤੋਂ, ਗਾਂ ਬੁੱਢੀ ਨਹੀਂ ਲੱਗੂ, ਲਮਕਵਾਂ ਲੇਵਾ ਬਿਲਕੁਲ ਨਹੀਂ ਹੁੰਦਾ। ਤੇ ਜਿਹੜੇ ਟੀਟ ਆ, ਜਿਹੜੇ ਆਪਾਂ ਥਣ ਕਹਿ ਦਿੰਦੇ ਆ, ਉਹ ਮੁੱਠੀ 'ਚ ਆਉਣੇ ਚਾਹੀਦੇ ਆ ਗੁੱਠਾ।
ਜਿਹੜੇ ਟੀਟ ਆ ਆਮ ਤੌਰ ਤੇ ਆ ਜਿਹੜੇ ਗੋਡੇ ਆ, ਇਹ ਉੱਚੇ ਹੋਣੇ ਚਾਹੀਦੇ ਆ ਬਾਈ ਯਾਰ। ਇਦੋਂ ਇਸ ਜਗ੍ਹਾ ਤੋਂ ਥਣ ਉੱਚੇ ਹੋਣੇ ਚਾਹੀਦੇ ਆ। ਜੇ ਇਦੋਂ ਨੀਵੇਂ ਹੋ ਗਏ, ਚਾਹੇ ਸੂਇਆਂ ਚ ਗਾਂ ਆ ਗਈ, ਉਹਨਾਂ ਦੇ ਵੀ ਨਹੀਂ ਨੀਵੇਂ ਹੁੰਦੇ ਵੀਰੇ ਯਾਰ। ਜੇ ਇਦੋਂ ਨੀਵੇਂ ਹੋ ਗਏ ਫਿਰ ਪ੍ਰੋਬਲਮ ਆਊਗੀ। ਆਹ ਜਿਹੜੀਆਂ ਨਾੜਾਂ ਗੀਆਂ ਇਹਦੇ ਵਿੱਚ, ਤੁਸੀਂ ਆਹ ਵੇਨਸ, ਆਹ ਨਾੜਾਂ ਦੀਆਂ ਨਾ, ਇਹ ਲੇਵੇ 'ਚ ਬਰੀਕ ਨਾੜਾਂ ਗੀਆਂ, ਜੇ ਇਹਨੂੰ ਆਪਾਂ ਸਾਫ਼ ਕਰ ਦਿਆਂਗੇ ਨਾ, ਵਾਲ ਬਹੁਤ ਦਿਸਣ ਲੱਗ ਜਾਣਗੀਆਂ। ਜਿੰਨੀਆਂ ਇਹ ਹੋਣਗੀਆਂ ਉਨੀਆਂ ਲੇਵਾ ਚੰਗਾ ਵੀਰੇ ਯਾਰ, ਜਿੰਨੀਆਂ ਨਾੜਾਂ ਹੋਣਗੀਆਂ। ਤੇ ਆਹ ਨਾੜ ਆ ਜਿਹੜੀ, ਇਹ ਦੋਨੇ ਪਾਸੇ ਹੁੰਦੀ ਆ ਵੀਰੇ ਯਾਰ। ਆਹ ਮੋਟੀ ਨਾੜ ਹੁੰਦੀ ਆ, ਇਹ ਦੁੱਧ ਵਾਲੀ ਆਪਾਂ ਵੇਨ ਕਹਿ ਦਿੰਦੇ ਆ ਇਹਨੂੰ। ਇਹ ਜਿੰਨੀ ਮੋਟੀ ਵਿੰਗੀ ਟੇਢੀ, ਜਿੰਨੀ ਜ਼ਿਆਦਾ ਤਕੜੀ ਹੋਊ ਇਹ, ਉਨਾ ਹੀ ਦੁੱਧ ਜ਼ਿਆਦਾ ਹੋਊਗਾ ਵੀਰੇ ਯਾਰ। ਤੁਸੀਂ ਐਂ ਦੇਖੋ, ਆਪਾਂ ਦੁੱਧ ਵਾਲੇ ਐਨੀਮਲ ਖਰੀਦਣੇ ਆ, ਆਪਾਂ ਦੁੱਧ ਵਾਲੇ ਐਨੀਮਲ ਦਾ ਆਈਡੀਆ ਇੱਥੋਂ ਹੀ ਲੱਗਦਾਗਾ ਕਿ ਐਨੀਮਲ ਤਕੜਿਆ ਲੇਵਾ ਉਹਦਾ ਐਨੀਮਲ ਦਾ ਪੂਰਾ ਬੋਡੀ ਨਾਲ ਅਟੈਚ, ਪੇਟ ਨਾਲ ਅਟੈਚਡ ਹੋਣਾ ਚਾਹੀਦਾ ਤੇ ਪਿੱਛੇ ਨੂੰ ਤੇ ਮੂਹਰ ਨੂੰ ਲੰਮਾ ਹੋਣਾ ਚਾਹੀਦਾ ਤੇ ਚਾਰੇ ਥਣ ਦੂਰ ਦੂਰ ਹੋਣੇ ਚਾਹੀਦੇ ਆ, ਇੱਕੋ ਜਿਹੇ ਚਾਰੇ ਥਣ ਹੋਣੇ ਚਾਹੀਦੇ ਆ ਬਾਈ, ਫੇਰ ਲੇਵਾ ਪਰਫੈਕਟ ਆ ਬਾਈ ਯਾਰ। ਆਹ ਬਾਈ ਜੀ ਪਹਿਲੇ ਸੂਏ ਬੈੜ ਆ। ਜਦੋਂ ਆਪਾਂ ਬੈੜ ਖਰੀਦਣੀ ਆ, ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾਗਾ, ਚਾਹੇ ਪਹਿਲੇ ਲੈ ਲਓ, ਦੂਜੇ ਲੈ ਲਓ, ਤੀਜੇ ਲੈ ਲਓ, ਇੱਕ ਤਾਂ ਇਹਦੀ ਆਹ ਰੀੜ੍ਹ ਦੀ ਹੱਡੀ ਸਟ੍ਰੇਟ ਹੋਣੀ ਚਾਹੀਦੀ ਆ। ਆਹ ਜਿਵੇਂ ਇਹਦੀ ਸਟ੍ਰੇਟ ਆ ਨਾ ਰੀੜ੍ਹ ਦੀ ਹੱਡੀ, ਜਮਾ ਉਹ ਪਿੱਛੇ ਤੋਂ ਲੈ ਕੇ ਐਂਡ ਤੱਕ ਦੇਖੋ ਇਹ ਸਟ੍ਰੇਟ ਹੁੰਦੀ ਆ। ਇੱਥੋਂ ਮਾੜੀ ਜਿਹੀ ਲੇਦੀ ਹੁੰਦੀ ਆ, ਜਮਾ ਭੋਰਾ ਕੁ, ਜਮਾ ਮਾਮੂਲੀ ਜਿਹੀ। ਤੁਸੀਂ ਇਹ ਦੇਖਣ ਲਈ ਵੀ ਇਹ ਸਟ੍ਰੇਟ ਹੋਵੇ ਜਿਹੜੇ ਐਨੀਮਲਾਂ ਦੇ, ਉਹ ਐਨੀਮਲ ਚੰਗਾ ਹੀ ਹੋਊ ਵੀਰੇ ਯਾਰ, ਚੰਗੀ ਨਸਲ ਦਾ, ਚੰਗੀ ਬਰੀਡ ਦਾ ਐਨੀਮਲ ਹੋਊਗਾ। ਜੇ ਤੀਜੇ ਸੂਏ ਵੀ ਐਨੀਮਲ ਲੈਂਦੇ ਆ, ਉਹਦੇ ਵੀ ਇਹ ਚੀਜ਼ ਸਟ੍ਰੇਟ ਹੋਣੀ ਚਾਹੀਦੀ ਹੈ ਰੀੜ੍ਹ ਦੀ ਹੱਡੀ। ਫਿਰ ਜਿਹੜੀ ਰੀੜ੍ਹ ਦੀ ਹੱਡੀ ਹੈ, ਜਿਵੇਂ ਹੁਣ ਆਪਾਂ ਡਰਾਈ ਐਨੀਮਲ ਆ ਇਹ, ਇਹਦੇ ਵਿੱਚ ਆਹ ਜਿਹੜੀ ਇੱਥੋਂ ਆਪਾਂ ਦੇਖਦੇ ਆ, ਇਹ ਇੱਥੋਂ ਵੀ ਆਪਾਂ ਨੂੰ ਇਹ ਟ੍ਰਾਇੰਗਲ ਬਣਨਾ ਚਾਹੀਦਾ। ਤਾਹਾਂ ਤੋਂ ਦੇਖਦੇ ਆ ਜੇ ਆਪਾਂ, ਐ ਨਹੀਂ ਹੋਗਾ ਵੀ ਇੱਥੋਂ ਬੈੱਡ ਬਣਿਆ ਹੋਵੇ ਇਹਦਾ। ਕਈ ਗਾਵਾਂ ਜ਼ਿਆਦਾ ਮੋਟੀਆਂ ਹੋ ਜਾਂਦੀਆਂ ਨੇ, ਆ ਜਿਹੜੀ ਆਹ ਜਗ੍ਹਾ ਹੁੰਦੀ ਆ, ਇਹ ਆ ਤਿੱਖੀ ਦੀਂਹਦੀ ਨਹੀਂ ਹੁੰਦੀ, ਇੱਥੇ ਬੈੱਡ ਬਣ ਜਾਂਦਾ, ਚੌਰਸ ਬਣ ਜਾਂਦੀ ਆ ਇਹ। ਜਿਹੜੇ ਚਾਰੇ ਪਾਸਿਓਂ ਪਿੱਛਾ ਤੇ ਇੱਥੋਂ ਮੂਹਰੋਂ ਚੌਰਸ ਹੋਵੇ, ਉਹ ਗਾਂ ਨਾ ਲਓ ਵੀਰੇ ਯਾਰ। ਫਿਰ ਜਿਹੜੀ ਇਹਦੀ ਚਮੜੀ ਆ, ਚਮੜੀ ਇਹਦੀ ਜਿਵੇਂ ਢਿੱਲੀ ਆ, ਢਿੱਲੀ ਤੇ ਪਤਲੀ ਚਮੜੀ ਹੋਣੀ ਚਾਹੀਦੀ ਆ ਵੀਰੇ ਗਾਂ ਦੀ ਹਮੇਸ਼ਾ। ਹਾਰਡ ਕਰਡੀ ਚਮੜੀ ਨਹੀਂ ਹੋਣੀ ਚਾਹੀਦੀ, ਢਿੱਲੀ ਚਮੜੀ ਵਾਲੀ ਗਾਂ ਲਓ ਤੁਸੀਂ ਹਮੇਸ਼ਾ। ਫਿਰ ਜਿਹੜੇ ਇਹਦੀਆਂ ਪਸਲੀਆਂ ਬਾਈ ਯਾਰ, ਆਹ ਪਸਲੀਆਂ ਦਿਖਾਈ ਦਿੰਦੀਆਂ ਇਹਦੀਆਂ, ਇਹ ਹੁਣ ਡਰਾਈ ਪੀਰੀਅਡ 'ਚ ਆ, ਜਦੋਂ ਸੂ ਪੈਂਦਾ ਐਨੀਮਲ, ਤਿੰਨ ਚਾਰ ਪੰਜ ਚਾਰ ਪਸਲੀਆਂ ਆਮ ਹੀ ਦਿਖਾਈ ਦਿੰਦੀਆਂ ਹੁੰਦੀਆਂ ਐਨੀਮਲ ਦੀਆਂ। ਪਹਿਲੇ ਸੂਏ ਗਾਂ ਦੇਖੋ ਵੀਰੇ ਯਾਰ, ਇਹਦੀਆਂ ਨੇ ਪਸਲੀਆਂ ਦੇਖੋ, ਚਾਰ ਚਾਰ ਉਂਗਲਾਂ, ਜਿੰਨਾ ਸੰਨ੍ਹ ਪਸਲੀਆਂ ਦੇ ਵਿੱਚ ਜ਼ਿਆਦਾ ਹੋਊਗਾ, ਉਨੀ ਹੀ ਚੰਗੀ ਗਾਂ, ਉਨਾ ਹੀ ਜ਼ਿਆਦਾ ਪੇਟ ਵੱਡਾ। ਜਦੋਂ ਇਥੋਂ ਥੱਲੇ ਤੱਕ ਜਾਂਦੀਆਂ ਇਹਦਾ, ਇਹ ਚੀਜ਼ ਦਾ ਸਰਕਲ ਜਿਹੜੀਆਂ ਥੱਲੇ ਤੱਕ ਆਉਂਦੀਆਂ ਏ, ਜਿੰਨਾ ਵੱਡਾ ਆਕਾਰ ਹੋਊਗਾ ਇਹਦਾ ਪਸਲੀਆਂ ਦਾ, ਉਨਾ ਹੀ ਜ਼ਿਆਦਾ ਦੁੱਧ ਹੋਊ ਬਈ ਯਾਰ। ਫਿਰ ਆਹ ਕੁੱਖ ਲਾ ਲਓ ਇਹਦੀ, ਆਹ ਟ੍ਰਾਇੰਗਲ ਬਣਦਾ ਕੁੱਖ ਦਾ ਇੱਥੇ, ਇਹ ਟ੍ਰਾਇੰਗਲ ਜਿੰਨਾ ਵੱਡਾ ਹੋਊਗਾ, ਉਨਾ ਹੀ ਜ਼ਿਆਦਾ ਇਨਟੇਕ ਜ਼ਿਆਦਾ ਖਾਊ ਤੇ ਜ਼ਿਆਦਾ ਦੁੱਧ ਦੇਊ ਐਨੀਮਲ।
ਇਹ ਵੈੜ ਦੇ ਵਿੱਚ ਇੱਕੋ ਹੀ ਪ੍ਰੋਬਲਮ ਆਉਂਦੀ ਹੈ ਜਿਹੜੀ ਆਪਾਂ ਇਹਦਾ ਲੇਵਾ, ਜਿਹੜਾ ਲੇਵਾ ਹੈ ਬਹੁਤ ਸੋਹਣਾ, ਦੁੱਧ ਬਹੁਤ ਆ ਇਹਦੇ, ਪਹਿਲੇ ਸੂਏ 35-40 ਲੀਟਰ ਦੁੱਧ ਕੱਢਿਆ ਇਹਨੇ। ਇਹਦੇ ਥਣ ਆ ਜਿਹੜੇ ਮਗਰਲੇ ਉਹ ਨੇੜੇ ਆ, ਆਹ ਥਣ ਮਗਰਲੇ ਨੇੜੇ ਆ ਇਹਦੇ। ਜਦੋਂ ਇਹ ਦੁੱਧ ਲਾਹ ਲੈਂਦੀ ਆ ਉਦੋਂ ਤਾਂ ਦੂਰ ਦੂਰ ਹੋ ਜਾਂਦੇ ਆ ਥਣ। ਤੇ ਥਣ ਹਮੇਸ਼ਾ ਜਿਹੜੀ ਤੁਸੀਂ ਗਾਂ ਖਰੀਦੋਗੇ ਉਹਦੇ ਥਣ ਦੂਰ ਦੂਰ ਹੋਣੇ ਚਾਹੀਦੇ ਆ ਵੀਰੇ ਯਾਰ। ਚਾਰੇ ਥਣ ਇੱਕੋ ਜਿਹੀ ਸਪੇਸ ਤੇ, ਜਿੰਨੇ ਦੂਰ ਹੋਣਗੇ ਉਨੇ ਹੀ ਦੁੱਧ ਜ਼ਿਆਦਾ ਹੋਊਗਾ। ਫਿਰ ਜਿਹੜਾ ਆਹ ਚੀਜ਼ ਆ ਇਹਦਾ ਪੁੜਾ ਵੀਰੇ ਯਾਰ, ਇਸ ਜਗ੍ਹਾ ਤੋਂ ਲੈ ਕੇ ਆਹ ਜਗ੍ਹਾ ਤੱਕ ਬੈਕ ਤੱਕ ਇਹ ਜਿੰਨਾ ਸੰਨ ਜ਼ਿਆਦਾ ਹੋਊਗਾ ਉਨੀ ਗਾਂ ਚੰਗੀ ਹੋਊਗੀ। ਆਹ ਚੀਜ਼ ਦਾ ਗੈਪ ਵੀ ਜਿੰਨਾ ਹੋਊਗਾ ਜ਼ਿਆਦਾ, ਜਿਵੇਂ ਆਹ ਗਿੱਠ ਦਾ ਗੈਪ ਆ, ਉਨੀ ਗਾਂ ਵਧੀਆ ਹੋਊ ਵੀਰੇ ਯਾਰ। ਫਿਰ ਇੱਥੋਂ ਜਦੋਂ ਆਪਾਂ ਖੜ ਕੇ ਦੇਖਦੇ ਆ ਗਾਂ ਨੂੰ, ਆਹ ਬੈਕ ਸਾਈਡ ਤੋਂ ਖੜੇ ਆ, ਆਹ ਬੈਕ ਸਾਈਡ ਤੋਂ ਇਧਰੋਂ ਇੱਥੋਂ ਚੌੜੀ ਆ, ਮੂਹਰੋਂ ਵੀ ਸ਼ੇਪ ਆ। ਇਹ ਪਹਿਲੇ ਸੂਏ ਆ, ਤੁਸੀਂ ਐਂ ਦੇਖ ਲਓ, ਜਦੋਂ ਇਹਨੇ ਵੱਡੀ ਹੋਣਾ ਇਹਦਾ ਪਿੱਛਾ ਹੋਰ ਚੌੜਾ ਹੋ ਜਾਣਾ, ਮੂਹਰੇ ਵੀ ਸ਼ੇਪ ਬਣਦੀ ਆ ਵੀਰੇ ਯਾਰ। ਉੱਪਰੋਂ ਵੀ ਜੇ ਆਪਾਂ ਦੇਖਾਂਗੇ ਤਾਂ ਵੀ ਵੀ ਸ਼ੇਪ ਬਣਦੀ ਆ, ਜੇ ਇੱਥੋਂ ਖੜੀ ਦੀ ਐਂ ਦੇਖਦੇ ਆ ਤਾਂ ਵੀ ਵੀ ਸ਼ੇਪ, ਮੂਹਰ ਨੂੰ ਵੀ ਵੀ ਸ਼ੇਪ ਬਣਦੀ ਹੋਵੇ ਗਾਂ ਦੀ। ਬਾਕੀ ਰੰਗ ਰੁੰਗ ਤਾਂ ਜ਼ਿਆਦਾਤਰ ਪਹਿਲਾਂ ਵੀ ਦੱਸਿਆ ਲੈ ਵੀ ਸਾਰੇ ਕਲਰਾਂ 'ਚ ਹੀ ਆ ਜਾਂਦੇ ਆ, black and white, red and white, ਕੱਲੀਆਂ ਚਿੱਟੀਆਂ, ਕੱਲੀਆਂ ਕਾਲੀਆਂ ਗਾਵਾਂ, ਉਹ ਚੀਜ਼ ਤੇ ਬਾਹਲਾ ਨਾ ਜਾਇਆ ਕਰੋ। ਫਿਰ ਆ ਜਾਓ ਬੂਥ ਵਾਲੇ ਪਾਸੇ, ਮੂੰਹ ਵਾਲੇ ਪਾਸੇ ਆ ਜਾਓ। ਧੌਣ ਜ਼ਿਆਦਾਤਰ ਇਹ ਪਹਿਲਣਾ ਜ਼ਿਆਦਾਤਰ ਲੰਮੀ ਹੁੰਦੀ ਆ ਧੌਣ ਆਮ ਤੌਰ ਤੇ HF ਗਾਵਾਂ ਦੀ। ਜਿਵੇਂ ਉਹ ਗਾਂ ਖੜੀ ਐ, ਇਨਟੇਕ ਲੈ ਰਹੀ ਹੈ, ਦੇਖੋ ਉਹਦੀ ਧੌਣ ਲੰਮੀ ਆ, ਵਾਈਟ ਵਾਲੀ ਕਾਲਾ ਕਰੀ ਜਾਂਦੀ ਆ। ਐ ਧੌਣ ਲੰਮੀ ਹੁੰਦੀ ਆ। ਜਿਹੜਾ ਨੱਕ ਹੁੰਦਾਗਾ, ਜਿੰਨੀਆਂ ਇਹਦਾ ਨੋਜ਼ ਆ, ਜਿਹੜਾ ਨੱਕ ਆ ਇਹਦਾ ਵੱਡਿਆ ਹੋਊਗਾ ਆਕਾਰ, ਓਨਾ ਹੀ ਇਹ ਸਾਹ ਵਗੈਰਾ ਸੌਖਾ ਲੈ ਲੈਂਦੀਆਂ ਬਾਈ ਯਾਰ, ਓਨਾ ਹੀ ਚੰਗੀ ਗੱਲ ਆ। ਤੇ ਜਿਹੜਾ ਮੱਥਾ ਹੁੰਦਾ ਇਹਦਾ ਪਤਲਾ ਤੇ ਲੰਮਾ ਹੁੰਦਾ ਵੀਰੇ ਯਾਰ, ਬੂਥ ਇਹਦੀ ਪਤਲੀ ਤੇ ਲੰਮੀ ਹੋਣੀ ਚਾਹੀਦੀ ਆ। ਜਿੰਨੀ ਬੂਥ ਪਤਲੀ ਤੇ ਆਹ ਚੀਜ਼ ਪਤਲੀ ਇੱਥੋਂ ਐ ਲੰਮੀ ਹੋਊਗੀ, ਓਨੀ ਪਿਓਰਟੀ ਜ਼ਿਆਦਾ ਹੋਊ ਬਈ ਯਾਰ। ਜਿਹੜੀ ਜਰਸੀ ਹੁੰਦੀ ਉਹਦਾ ਚੌੜਾ ਹੁੰਦਾ, ਇਹਦਾ ਮੱਥਾ ਲੰਮਾ ਤੇ ਪਤਲਾ ਹੁੰਦਾਗਾ। ਜਿਵੇਂ ਉਹ ਪਹਿਲਣ ਵੈੜ ਦਾ ਵੀ ਦੇਖ ਲਓ, ਇਹਦਾ ਵੀ ਮੱਥਾ ਲੰਮਾ ਤੇ ਪਤਲਾ ਗਾ। ਐ ਇਹ ਪਹਿਲੇ ਸੂਏ ਆ, ਹੋਰ ਲੰਬਾਈ ਹੋ ਜਾਣੀ ਹੈ ਇਹਦੀ। ਜਿੰਨੀ ਆਪਾਂ HF ਦੀ ਪਿਓਰਟੀ ਲੈ ਕੇ ਜਾਣੀ ਆ, ਉਨੀ ਲੰਬਾਈ ਇਹਦੇ ਮੱਥੇ ਦੀ ਤੇ ਇਹਦੇ ਮੂੰਹ ਦੀ ਲੰਬਾਈ ਜ਼ਿਆਦਾ ਹੋਊਗੀ, ਲੰਬਾਈ ਜ਼ਿਆਦਾ ਹੋਊ ਵੀਰੇ। ਬਾਕੀ ਕੰਨ ਆਮ ਤੌਰ ਤੇ ਆਪਾਂ ਦਰਮਿਆਨੇ ਸਾਈਜ਼ ਦੇ ਕੰਨ ਹੁੰਦੇ ਆ, ਨਾ ਬਾਹਲੇ ਲੰਮੇ ਹੁੰਦੇ ਆ, ਨਾ ਬਾਹਲੇ ਛੋਟੇ ਹੁੰਦੇ ਆ। ਜਰਸੀ ਦੇ ਕੰਨ ਥੋੜੇ ਛੋਟੇ ਹੁੰਦੇ ਆ, ਇਹਨਾਂ ਦੇ ਦਰਮਿਆਨੇ ਕੰਨ ਹੁੰਦੇ ਆ। ਤਾਂ ਤੋਂ ਗਾਂ ਭਾਵੇਂ ਤੀਜੇ ਸੂਏ ਵੀ ਲੈਣੀ ਆ, ਗਾਂ ਲੱਤਾਂ ਦੇ ਐ ਸਟ੍ਰੇਟ ਖੜੀ ਹੋਣੀ ਚਾਹੀਦੀ ਆ। ਦੇਖੋ ਕਈ ਵਾਰ ਕੀ ਹੁੰਦਾ, ਜਿਹੜੇ ਆਹ ਨਹੁੰ ਹੁੰਦੇ ਆ, ਆਹ ਚੀਜ਼ ਇਹ ਪੈਰ ਮੂਹਰ ਨੂੰ ਕੱਢ ਜਾਂਦੀਆਂ, ਇਹ ਥੱਲੇ ਲੱਗਣ ਲੱਗ ਜਾਂਦੇ ਆ, ਉਹੋ ਜਿਹੀ ਗਾਂ ਨਾ ਖਰੀਦੋ ਬਾਈ। ਪੈਰਾਂ ਤੇ ਦੇਖਣਾ ਲੈ ਵੀ ਪੂਰੇ ਖੁਰ ਤੇ ਭਾਰ ਆਵੇ। ਇੱਥੇ ਮਾੜਾ ਜਿਹਾ ਵਿੰਗ ਹੁੰਦਾ, ਸਲਾਈਟਲੀ ਵਿੰਗ ਹੁੰਦਾ, ਇੱਥੇ ਸਟ੍ਰੇਟ ਹੁੰਦੀਆਂ ਗਾਵਾਂ, ਮੂਹਰਲੇ ਖੁਰ ਵੀ, ਮੂਹਰਲੀਆਂ ਲੱਤਾਂ ਵੀ ਸਟ੍ਰੇਟ ਹੋਣ। ਇਹਨਾਂ 'ਚ ਮਾੜਾ ਜਿਹਾ ਬੈਂਡ ਹੁੰਦਾ ਆਹ ਲੰਗਾਂ ਦੇ ਵਿੱਚ, ਲੱਤਾਂ ਦੇ ਵਿੱਚ। ਲੱਤਾਂ ਨਰੋਈਆਂ ਹੋਣੀਆਂ ਚਾਹੀਦੀਆਂ ਐਨੀਮਲ ਦੀਆਂ, ਜਿਹੜੀਆਂ ਭਾਰ ਝੱਲ ਸਕਣ। ਘੱਟੋ ਘੱਟ 7.5 ਕੁਇੰਟਲ, 8 ਕੁਇੰਟਲ ਦੀ ਗਾਂ ਹੋ ਜਾਂਦੀ ਹੈ ਬਾਈ।
ਫਿਰ ਇਹ ਖੁਰ ਹੋਣ ਜੇ ਸਟੇਟ ਆ, ਸਿੱਧੇ ਆ, ਤਾਂ ਭਾਰ ਵਧੀਆ ਆਉਂਦਾਗਾ। ਜੇ ਇਹ ਮੂਹਰ ਨੂੰ ਪੈਰ ਕੱਢ ਜਾਂਦੀਆਂ ਗਾਵਾਂ ਜਿਹੜੀਆਂ, ਉਹ ਬੈਠ ਜਾਂਦੀਆਂ, ਉਹ ਚੱਲਣ ਫਿਰਨ 'ਚ ਉਹਨਾਂ ਦੇ ਪ੍ਰੋਬਲਮ ਆਉਂਦੀ ਆ। ਪੈਰਾਂ ਦੀ ਹਮੇਸ਼ਾ ਚੰਗੀ ਗਾਂ ਲੈਣੀ ਆ, ਮਾੜੀ ਗਾਂ ਨਹੀਂ ਲੈਣੀ, ਫਿਰ ਲੰਮਾ ਟਾਈਮ ਦੁੱਧ ਨਹੀਂ ਦਿੰਦੀ ਪੈਰਾਂ ਤੋਂ ਬਈ। ਜਿਹੜੀ ਗਾਂ ਪੈਰਾਂ ਤੋਂ ਮਾੜੀ ਆ, ਉਹਨੇ ਲੰਮਾ ਟਾਈਮ ਦੁੱਧ ਦੇਣਾ ਹੀ ਨਹੀਂ। ਕਿਉਂ? ਜਦੋਂ ਉਹਨੂੰ ਪੈਰਾਂ ਦੀ ਖੁਰਾਂ ਦੀ ਤਕਲੀਫ ਆ ਗਈ, ਉਹਨੇ ਦੁੱਧ ਉਹਦੀ ਘਟ ਜਾਣਾ ਗਾਂ ਨੇ ਵੀਰੇ। ਜਿਹੜਾ ਐਨੀਮਲ ਪੈਰਾਂ ਦਾ ਮਾੜਾ ਹੋਊਗਾ, ਉਹ ਆਹ ਗਿੱਟੀ ਜਿਹੜੀ ਪਿਛਲੇ ਨਹੁੰ ਹੁੰਦੇ ਆ, ਥੱਲੇ ਲਾਉਣ ਲੱਗ ਜਾਂਦਾ ਬਾਈ। ਉਹੋ ਜਿਹਾ ਐਨੀਮਲ ਤਾਂ ਜਮੀ ਨਾ ਲਓ। ਬਾਕੀ ਜਿਹੜਾ ਸਾਰਿਆਂ ਨਾਲੋਂ ਮੇਨ ਗੱਲ ਜਿਹੜੀ ਮੈਂ ਕਹੀ ਆ, ਅਡਰ ਦੇ ਨੰਬਰ, ਅਡਰ ਦੇਖਿਆ ਕਰੋ ਐਨੀਮਲ ਦਾ ਹਮੇਸ਼ਾ। ਜ਼ਿਆਦਾ ਮੋਟਾ ਮੋਟੀ ਚਮੜੀ ਦਾ ਐਨੀਮਲ ਨਹੀਂ ਲੈਣਾ, ਜ਼ਿਆਦਾ ਮੋਟਾ ਐਨੀਮਲ ਨਹੀਂ ਲੈਣਾ। ਪਸਲੀਆਂ ਦੋ ਤਿੰਨ ਦੀਂਹਦੀਆਂ ਕੋਈ ਗੱਲ ਨਹੀਂ, ਡਰਾਈ ਐਨੀਮਲ ਦੀਆਂ ਉਹ ਲਓ। ਕਦੇ ਵੀ ਜਿਹੜੇ ਐਨੀਮਲ ਦੀਆਂ ਪਸਲੀਆਂ ਦੀਂਹਦੀਆਂ ਹੁੰਦੀਆਂ, ਉਹ ਲਿੱਸਾ ਨਹੀਂ ਹੁੰਦਾ ਵੀਰੇ, ਫਿੱਟ ਹੋਣਾ ਚਾਹੀਦਾ, ਚੱਲਣ ਲੱਗੇ ਸਹੀ ਚੱਲਣਾ ਚਾਹੀਦਾ ਐਨੀਮਲ, ਡਿੱਕ ਡੋਲੇ ਖਾ ਕੇ ਨਾ ਚੱਲੇ ਐਨੀਮਲ। ਤੇ ਵੀ ਸ਼ੇਪ ਆਉਂਦੀ ਹੋਵੇ ਜਾਂ ਆਕਾਰ ਵੱਡਾ ਹੋਵੇ ਪੇਟ ਦਾ। ਆਹ ਚੀਜ਼ ਦੇ ਉੱਤੇ ਨਾ ਜਿਹੜੀ ਉੱਪਰੋਂ ਆਪਾਂ ਗਾਂ ਦਿਖਾਉਣੇ, ਕੋਈ ਵੀ ਗਾਂ ਦੇਖਦੇ ਆਪਾਂ ਉੱਪਰੋਂ, ਉੱਪਰਲਾ ਹਿੱਸਾ ਜਿਹੜਾ ਗਾਂ ਦਾ ਹੁੰਦਾ, ਇਹ ਅੱਗੇ ਤੋਂ ਫਰੰਟ ਤੋਂ ਕਈ ਵਾਰ ਇੱਥੋਂ ਆਹ ਚੀਜ਼ ਬਹੁਤ ਮੋਟੀ ਹੋ ਕੇ ਚੌੜਾ ਹੋ ਜਾਂਦਾ, ਉਹੋ ਜਿਹੀ ਗਾਂ ਨਾ ਕਦੇ ਵੀ ਲਓ ਤੁਸੀਂ। ਮੂਹਰਲੀਆਂ ਲੱਤਾਂ ਦੇ ਵਿੱਚ ਵੀ ਗੈਪ ਹੋਣਾ ਚਾਹੀਦਾ, ਜਿਵੇਂ ਆਹ ਲੱਤਾਂ ਦੇ ਵਿੱਚ ਗੈਪ ਆ ਵੀਰੇ, ਜਮਾਂ ਜੋੜ ਕੇ ਨਾ ਖੜੇ ਐਨੀਮਲ। ਫੇਰ ਹੀ ਮੂਹਰੇ ਚੈਸਟ ਚੌੜੀ ਹੁੰਦੀ ਆ, ਆਹ ਜਗ੍ਹਾ ਚੌੜੀ ਹੁੰਦੀ ਆ ਇਹਦੀ ਛਾਤੀ, ਜੇ ਲੱਤਾਂ ਦੇ ਵਿੱਚ ਥੋੜਾ ਗੈਪ ਹੁੰਦਾ ਮੂਹਰਲੀਆਂ ਦੇ ਵਿੱਚ। ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਣਾਗਾ ਗਾਂ ਦੇ ਵਿੱਚ। ਜਿਹੜੇ ਜਿਹੜੇ ਸਿੰਪਟਮ ਮੈਂ ਦੱਸੇ ਆ ਆਪਾਂ ਨੂੰ, ਕਈ ਵਾਰ ਆਪਾਂ ਜਾਂਦੇ ਆ ਲੈਣ, ਨਹੀਂ ਪੂਰੀ ਪਰਫੈਕਟ ਗਾਂ ਮਿਲਦੀ, ਪਰ ਕੋਸ਼ਿਸ਼ ਕਰਿਆ ਕਰੋ ਜਿਵੇਂ ਲੇਵੇ ਦੀ ਬਣਤਰ ਦਾ ਜ਼ਰੂਰ ਦੇਖਿਆ ਕਰੋ, ਲੇਵੇ ਪੱਖੋਂ ਮਾੜੀ ਨਾ ਹੋਵੇ ਤੇ ਪੈਰਾਂ ਪੱਖੋਂ ਮਾੜੀ ਨਾ ਹੋਵੇ। ਪੈਰ ਤੇ ਲੇਵੇ ਦੇ ਦਾ ਖਾਸ ਫੋਕਸ ਕਰਨਾ। ਉਦੋਂ ਬਾਅਦ ਜਿਹੜਾ ਰੀੜ੍ਹ ਦੀ ਹੱਡੀ ਤੇ ਫੋਕਸ ਕਰਨ ਵਾਲਾ ਵੀ ਸਟ੍ਰੇਟ ਹੋਣੀ ਚਾਹੀਦੀ ਹੈ। ਜਦੋਂ ਐਨੀਮਲ ਦੇ ਪੈਰ ਕਈ ਵਾਰ ਖਰਾਬ ਹੋ ਜਾਂਦੇ, ਮਾੜੇ ਹੋ ਜਾਂਦੇ ਆ, ਉਦੋਂ ਰੀੜ੍ਹ ਦੀ ਹੱਡੀ ਉੱਚੀ ਹੋ ਜਾਂਦੀ ਹੈ ਬਾਈ, ਵਿੰਗ ਪੈ ਜਾਂਦਾ ਇਹਦੇ ਵਿੱਚ। ਉੱਥੋਂ ਆਪਾਂ ਆਈਡੀਆ ਲਾ ਲੈਂਦੇ ਆ ਵੀ ਇਹ ਪੈਰਾਂ ਦੀ ਮਾੜੀ ਆ ਗਾਂ, ਇਹਦੇ ਕੰਗਰੋੜ ਉੱਚੀ ਹੋਊਗੀ, ਜਾਂ ਐਨੀਮਲ ਬਿਮਾਰ ਵਗੈਰਾ ਰਹਿੰਦਾ ਜ਼ਿਆਦਾ, ਉਹਦੀ ਆਹ ਹੱਡੀ ਦੇ ਵਿੱਚ ਫਰਕ ਪੈ ਜਾਂਦਾ, ਉੱਚੀ ਹੋਣ ਲੱਗ ਜਾਂਦੀ ਆ ਹੌਲੀ ਹੌਲੀ। ਤਾਂ ਕਰਕੇ ਇਹ ਵੀ ਤੰਦਰੁਸਤ ਐਨੀਮਲ ਜਿਹੜਾ ਵਧੀਆ ਐਨੀਮਲ ਆ, ਉਹਦੀ ਸਾਰੇ ਪੱਖੋਂ ਵਧੀਆ ਹੋਊਗਾ। ਬਸ ਹੁਣ ਐਨੀਮਲ ਖਰੀਦਣੇ ਆ ਵੀਰੇ ਯਾਰ, ਐਨੀਮਲ ਖਰੀਦਣ ਲੱਗੇ ਚਾਹੇ ਵੱਛੀਆਂ ਖਰੀਦ ਲਓ, ਚਾਹੇ ਗਾਵਾਂ ਖਰੀਦ ਲਓ, ਵੱਛੀਆਂ ਦਾ ਚੱਲ ਆਪਾਂ ਦੇਖ ਕੇ ਰਿਕਾਰਡ ਜ਼ਰੂਰ ਚੈੱਕ ਕਰਨਾ ਅਗਲੇ ਦੇ ਫਾਰਮ ਤੇ ਜਾ ਕੇ। ਜੇ ਵੱਛੀ ਲੈਣ ਗਏ ਆ, ਵੱਛੀ ਦੀ ਮਦਰ ਦਾ ਦੁੱਧ ਵਗੈਰਾ ਪੁੱਛਣਾਗਾ। ਜੇ ਗਾਂ ਲੈਣ ਗਏ ਆ, ਜਿਵੇਂ ਆਹ ਵਹਿੜ ਲੈਣੀ ਆ ਜਾਂ ਕੋਈ ਵੀ ਵਹਿੜ ਤੁਸੀਂ ਲੈਣੀ ਆ, ਉਹਦਾ ਰਿਕਾਰਡ ਵਗੈਰਾ ਜੇ ਦੋ ਤਿੰਨ ਪੀੜ੍ਹੀਆਂ ਦਾ ਮਿਲ ਜੇ ਤਾਂ ਬਾਹਲੀ ਵਧੀਆ ਗੱਲ ਆ। ਜੇ ਇੰਨਾ ਨਾ ਮਿਲੇ ਤਾਂ ਉਹਦੀ ਮਦਰ ਦਾ ਰਿਕਾਰਡ ਦਾ ਤੇ ਉਹਦੇ ਕਿਹੜਾ ਸੀਮਨ ਲੱਗਿਆ, ਇਹ ਜ਼ਰੂਰ ਪੁੱਛਿਆ ਕਰੋ ਬਾਈ ਯਾਰ। ਇਹ ਜ਼ਰੂਰੀ ਆ, ਇਹ ਤੁਸੀਂ ਰਿਕਾਰਡ ਰੱਖਣਾ ਵੀਰੇ ਯਾਰ, ਫੇਰ ਹੀ ਆਪਾਂ ਗਾਹਾਂ ਬਰੀਡ ਵਧੀਆ ਤਿਆਰ ਕਰਾਂਗੇ। ਜੇ ਰਿਕਾਰਡ ਹੋਊ ਆਪਣੇ ਕੋਲੇ, ਫੇਰ ਹੀ ਆਪਾਂ ਉਹਦੇ ਅਕੋਰਡਿੰਗ ਚੰਗਾ ਸੀਮਨ ਲਾਵਾਂਗੇ। ਵਧੀਆ ਰਿਕਾਰਡ ਵਾਲੀ ਗਾਂ ਲਓ, ਫਿਰ ਤੁਹਾਡੇ ਫਾਰਮ ਦੇ ਦੁੱਧ ਵਧੀਆ ਹੋਊ ਤੇ ਬਰੀਡ ਵੀ ਵਧੀਆ ਤਿਆਰ ਹੋਊਗੀ। ਫੇਰ ਹੀ ਤੁਹਾਡੇ ਫਾਰਮ ਦੀਆਂ ਗਾਵਾਂ ਮਹਿੰਗੀਆਂ ਵਿਕਣਗੀਆਂ ਬਾਈ ਯਾਰ, ਜਦੋਂ ਤੁਸੀਂ ਦੋ ਤਿੰਨ ਪੀੜ੍ਹੀਆਂ ਦਾ ਰਿਕਾਰਡ ਰੱਖੋਗੇ ਤੇ ਆਪਦੇ ਫਾਰਮ ਤੇ ਬਰੀਡ ਤਿਆਰ ਕਰੋਗੇ, ਫਿਰ ਤੁਹਾਨੂੰ ਐਨੀਮਲ ਸੇਲ ਕਰਨ ਦੇ ਵਿੱਚ ਵੀ ਵਧੀਆ ਇੰਟਰਸਟ ਹੋਊਗਾ, ਚੰਗੇ ਪੈਸੇ ਵੱਟਿਆ ਕਰੋਗੇ ਤੁਸੀਂ।
ਡੈਰੀ ਨੂੰ 5-7 ਸਾਲ ਦੇ ਦਿਆ ਕਰੋ ਬਾਈ। 5-7 ਸਾਲ ਦੇ ਵਿੱਚ ਡੈਰੀ ਤੁਹਾਨੂੰ ਭਜਾਊਗੀ ਵੀ ਸਾਈਡ ਤੇ ਵੀ ਕੰਮ ਬੰਦ ਕਰ ਦਿਓ। ਇਹ ਚੀਜ਼ ਤੋਂ ਘਬਰਾਉਣਾ ਨਹੀਂ, ਲੱਗੇ ਰਹੋ ਤੁਸੀਂ। ਜਦੋਂ ਤੁਸੀਂ ਕੰਮ ਪੂਰਾ ਸਿੱਖ ਗਏ ਡੈਰੀ ਯਾਰ ਕਿਵੇਂ ਚੱਲਦੀ ਹੈ, ਫਿਰ ਤੁਸੀਂ ਮਾਰ ਨਹੀਂ ਖਾਂਦੇਗੇ। ਇਹਨਾਂ ਨੂੰ ਕਿਹੋ ਜਿਹੀ ਫੀਡ ਪਾਉਣੀ ਆ, ਕਿਹੋ ਜਿਹੇ ਐਨੀਮਲ ਖਰੀਦਣਾ, ਕਿਹੋ ਜਿਹੇ ਫਾਰਮ ਤੇ ਰੱਖਣੇ ਆ, ਇਹ ਗੱਲਾਂ ਜਦੋਂ ਸਾਰੀਆਂ ਤੁਹਾਨੂੰ ਪਤਾ ਲੱਗ ਗਈਆਂ, ਫਿਰ ਤੁਸੀਂ ਡੈਰੀ 'ਚ ਮਾਰ ਨਹੀਂ ਖਾਂਦੇਗੇ। ਅੱਜ ਆਪਾਂ ਜਿਹੜੀ ਵੀਡੀਓ ਕਰੀ ਆ, ਸਪੈਸ਼ਲ ਇਸ ਵਾਸਤੇ ਹੀ ਕਰੀ ਆ ਵੀ ਆਪਾਂ ਨੂੰ ਫਾਰਮ ਤੇ ਕਿਹੋ ਜਿਹਾ ਐਨੀਮਲ ਖਰੀਦਣਾ ਚਾਹੀਦਾ। ਬਾਕੀ ਅੱਖਾਂ ਵਗੈਰਾ ਦੇਖ ਲਿਆ ਕਰੋ ਜਦੋਂ ਐਨੀਮਲ ਖਰੀਦਣ ਜਾਂਦੇ ਆ, ਚਮਕ ਹੋਣੀ ਚਾਹੀਦੀ ਅੱਖਾਂ 'ਚ ਤੇ ਕੰਨ ਐਨੀਮਲ ਦੇ ਖੜੇ ਹੋਣੇ ਚਾਹੀਦੇ ਆ। ਤੁਹਾਨੂੰ ਦੇਖ ਕੇ ਕੰਨ ਚੱਕ ਲਏ ਐਨੀਮਲ, ਉਹ ਐਕਟਿਵ ਹੁੰਦਾ ਐਨੀਮਲ, ਸਮਝ ਲਓ ਸਹੀ ਹੈ ਐਨੀਮਲ ਉਹ। ਇਹ ਗੱਲਾਂ ਦਾ ਆਪਾਂ ਜ਼ਿਆਦਾ ਧਿਆਨ ਰੱਖਣਾਗਾ। ਬਾਕੀ ਜਿੱਥੇ ਵੀ ਆਪਾਂ ਐਨੀਮਲ ਖਰੀਦਣਾ, ਤੁਸੀਂ ਤਸੱਲੀ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਵੀਰੇ ਯਾਰ। ਬਾਕੀ ਤੁਸੀਂ ਡੈਰੀ ਕਰਨੀ ਆ ਬਾਈ ਯਾਰ, ਤੁਸੀਂ ਮੇਲੇ ਵਗੈਰਾ ਵੀ ਅਟੈਂਡ ਕਰਿਆ ਕਰੋ, ਸਾਰੇ ਫਾਰਮਾਂ ਵਗੈਰਾ ਤੇ ਜਾਇਆ ਕਰੋ, ਮੇਲੇ ਵਗੈਰਾ ਅਟੈਂਡ ਕਰਿਆ ਕਰੋ। ਜੇ ਤੁਸੀਂ ਫਾਰਮ ਵਗੈਰਾ ਤੇ ਮੇਲੇ ਵਗੈਰਾ ਅਟੈਂਡ ਕਰਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਆਪਾਂ ਕਿਹੋ ਜਿਹੇ ਐਨੀਮਲ ਰੱਖਣੇ ਆ। ਜੇ ਤੁਸੀਂ ਮੇਲੇ ਤੇ ਜਾਵੋ PDF ਦੇ ਉੱਥੇ ਪਤਾ ਲੱਗ ਜੂ ਕਿਹੋ ਜਿਹੀ ਬਰੀਡ ਹੁੰਦੀ ਹੈ ਬਾਈ। ਜ਼ਿਆਦਾਤਰ ਤੁਸੀਂ ਕਈ ਵਾਰ ਸੌਦਾ ਕਰਾਉਣ ਜਾਂਦਾ ਤੁਹਾਡੇ ਨਾਲ ਵਿਚਲਾ ਬੰਦਾ, ਉਹ ਬਹੁਤ ਅੱਛ ਵੀ ਕਰਦਾ ਹੁੰਦਾ, ਵਿਚੋਲਾ ਹੁੰਦਾ ਜਿਹੜਾ, ਉਹਦੇ ਮਗਰ ਨਾ ਜ਼ਿਆਦਾ ਉਹ ਤੇ ਧਿਆਨ ਘੱਟ ਦੇਣਾ ਤੁਸੀਂ। ਜੇ ਤੁਹਾਡੀ ਜੇਬ 'ਚੋਂ ਪੈਸੇ ਲੱਗਣੇ ਆ ਬਾਈ, ਤੁਸੀਂ ਆਪਦੀ ਤਸੱਲੀ ਕਰਕੇ ਫੇਰ ਐਨੀਮਲ ਲੈਣਾਗਾ। ਜੇ ਤੁਹਾਨੂੰ ਐਨੀਮਲ ਸਹੀ ਲੱਗੇ ਤੁਸੀਂ ਖਰੀਦੋ, ਨਹੀਂ ਸਹੀ ਲੱਗਦਾ ਛੱਡਿਓ। ਚਾਹੇ ਚੰਗਾ ਚਾਹੇ ਅਗਲੇ ਦਾ ਮਾੜਾ ਐਨੀਮਲ ਆ, ਜੇ ਤੁਹਾਡੇ ਦਿਲ ਨੂੰ ਲੱਗਿਆ, ਤੁਹਾਨੂੰ ਪਤਾ ਲੱਗਦਾ ਲੈ ਵੀ ਸਾਰਾ ਕੁਝ ਇਹਦੇ 'ਚ ਪੂਰਾ ਤਾਂ ਖਰੀਦ ਲਓ, ਨਹੀਂ ਨਾ ਖਰੀਦੋ ਬਾਈ। ਪ੍ਰੈਸ਼ਰ ਥੱਲੇ ਨਾ ਖਰੀਦਣ ਵੇਲੇ ਆਇਆ ਕਰੋ ਕਿਸੇ ਦੇ। ਬਹੁਤ ਵਾਰ ਦੇਖਿਆ ਮੈਂ ਪਹਿਲਾਂ ਜਦੋਂ ਮੈਂ ਫਾਰਮ ਸ਼ੁਰੂ ਕਰਿਆ, ਅਸੀਂ ਵੀ ਐਨੀਮਲ ਖਰੀਦਣ ਲੱਗੇ ਪ੍ਰੈਸ਼ਰ ਥੱਲੇ ਆ ਜਾਂਦੇ ਸੀ। ਆਪਦੇ ਪੈਸੇ ਲਾਉਣੇ ਤਾਂ ਵੀ ਆਪਾਂ ਪ੍ਰੈਸ਼ਰ ਥੱਲੇ ਆ ਜਾਂਦੇ ਆ। ਇਹ ਗੱਲਾਂ ਤੋਂ ਤੁਸੀਂ ਬਚੋ। ਤੁਸੀਂ ਟਾਈਮ ਲੱਗ ਜੂਗਾ ਐਨੀਮਲ ਖਰੀਦਣ ਲੱਗੇ, ਕੋਈ ਗੱਲ ਨਹੀਂ, ਪਰ ਤਸੱਲੀ ਨਾਲ ਐਨੀਮਲ ਲਓ ਬਈ ਯਾਰ। ਕਈ ਵੀਰ ਮੈਨੂੰ ਕਹਿੰਦੇ ਬਾਈ ਯਾਰ ਤੁਸੀਂ ਐਨੀਮਲ ਦਵਾ ਦਿਓ। ਬਾਈ ਮੇਰਾ ਕੰਮ ਹੈ ਨਹੀਂਗਾ ਐਨੀਮਲ ਸੇਲ ਪਰਚੇਜ ਕਰਨ ਦਾ, ਕਿਉਂ ਆਪਣੇ ਤੋਂ ਤਾਂ ਆਪਦੀ ਡੈਰੀ ਮਸਾਂ ਲੋਟ ਆਉਂਦੀ ਹੈ। ਕਈ ਵੀਰ ਮੈਨੂੰ ਵੀਡੀਓ ਸੈਂਡ ਕਰ ਦਿੰਦੇ ਆ, ਕਹਿੰਦੇ ਵੀਰੇ ਯਾਰ ਇਹ ਐਨੀਮਲ ਖਰੀਦਣਾ, ਦੇਖਿਓ ਤੁਸੀਂ। ਜਿੰਨੀ ਕੁ ਆਪਣੇ ਤੋਂ ਜੱਜਮੈਂਟ ਹੁੰਦੀ ਆ ਮੈਥੋਂ, ਓਨਾ ਕੁ ਜੱਜਮੈਂਟ ਥਰੂ ਆਪਾਂ ਉਹਨਾਂ ਨੂੰ ਦੱਸ ਦਈਦਾ ਭਾਈ ਲੈ ਲਓ ਨਾ ਲਓ। ਕਈ ਵਾਰ ਪ੍ਰੋਪਰ ਜੱਜਮੈਂਟ ਵੀਡੀਓ ਤੋਂ ਵੀ ਨਹੀਂ ਹੁੰਦੀ ਹੁੰਦੀ, ਅੱਖੀਂ ਦੇਖ ਕੇ ਹੁੰਦੀ ਹੁੰਦੀ ਆ, ਪਰ ਫੇਰ ਵੀ ਜਿਹੋ ਜਿਹਾ ਆਪਾਂ ਨੂੰ ਹੁੰਦਾ ਲੈ ਵੀ ਉਹੋ ਜਿਹੀ ਆਪਾਂ ਰਾਏ ਜ਼ਰੂਰ ਦਿੰਦੇ ਆ ਅਗਲੇ ਨੂੰ। ਜੇ ਖਰੀਦਣ ਵਾਲਾ ਹੁੰਦਾ ਤਾਂ ਹਾਂ ਵੀ ਕਰ ਦਈਦੀ ਅਗਲੇ ਨੂੰ ਵੀ। ਬਾਕੀ ਤੁਸੀਂ ਕਦੇ ਵੀ ਨੈੱਟ ਤੇ ਜਾਂ ਵੀਡੀਓ ਦੇਖ ਕੇ ਸੌਦਾ ਨਾ ਕਰੋ। ਜੇ ਵੀਡੀਓ ਤੋਂ ਤੁਸੀਂ ਗਾਂ ਦੇਖ ਲਈ, ਉਹਦੇ ਫਾਰਮ ਤੇ ਜਾਓ, ਉਹਦੇ ਫਾਰਮ ਤੇ ਜਾਂ ਉਹਦੇ ਘਰੇ ਜਾ ਕੇ ਉੱਥੇ ਗਾਂ ਨੂੰ ਚੈੱਕ ਕਰਕੇ ਉੱਥੇ ਸੌਦਾ ਕਰੋ ਬਾਈ। ਤੁਸੀਂ ਪੈਸੇ ਲਾਉਣੇ ਆ, ਜੇ ਇੱਕ ਵਾਰੀ ਤੁਹਾਡੇ ਗਲਤ ਥਾਂ ਤੇ ਪੈਸੇ ਲੱਗ ਗਏ, ਤੁਹਾਡਾ ਡੈਰੀ ਵਾਲੇ ਪਾਸੋਂ ਮਨ ਫਿੱਕਾ ਪੈ ਜਾਣਾ। ਬਸ ਅੱਜ ਦੀ ਵੀਡੀਓ 'ਚ ਆਪਾਂ ਇਹੀ ਦੱਸਣਾ ਸੀ ਬਾਈ ਲੈ ਵੀ ਇਹੋ ਜਿਹੇ ਸਿੰਪਟਾਂ ਵਾਲੀ ਗਾਂ, ਇਹੋ ਜਿਹੇ ਸਿੰਪਟਮ ਹੋਣ ਜਿਹੜੀ ਗਾਂ ਦੇ, ਇਹੋ ਜਿਹੇ ਕਰੈਕਟਰ ਹੋਣ ਜਿਹੜੇ ਆਪਾਂ ਦੱਸੇ ਅੱਜ ਕਰੈਕਟਰ, ਉਹੋ ਜਿਹੇ ਕਰੈਕਟਰ ਵਾਲੀ ਗਾਂ ਤੁਸੀਂ ਖਰੀਦ ਲਓ, ਤੁਸੀਂ ਘਾਟਾ ਨਹੀਂ ਖਾਓਗੇ ਬਾਈ। ਹੁਣ ਆਪਾਂ ਵੀਰ ਦੀ ਵੀਡੀਓ ਐਂਡ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।